Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਘੱਟੋ ਘੱਟ ਅੱਜ 10ਵਾਂ ਦਿਨ ਹੋ ਗਿਆ, ਬੜੀ ਵਧੀਆ ਰੂਟੀਨ ਬਣੀ ਹੋਈ ਹੈ। ਸਵੇਰੇ ਉੱਠ ਕੇ 4:30 ਵਜੇ ਉੱਠੀਦਾ ਤੇ 5 ਵਜੇ ਆਪਣਾ ਵਲੌਗ ਸਟਾਰਟ ਹੋ ਜਾਂਦਾ। ਸਾਰੇ ਕੰਮ ਕੁੰਮ, ਚਾਹ ਚੂਹ ਪੀ ਕੇ, ਬੁਰਸ਼ ਵਗੈਰਾ ਕਰਕੇ, ਹੈ ਨਾ, ਠੀਕ ਹੈ ਸਾਰਾ ਕੁਝ। ਤੇ 5 ਵਜੇ ਆਪਣਾ ਵਲੌਗ ਸਟਾਰਟ ਹੋ ਜਾਂਦਾ, ਫਿਰ ਕੰਮ ਤੇ ਜਾਣ ਦੀ ਤਿਆਰੀ ਹੋ ਜਾਂਦੀ ਹੈ। 6 ਵਜੇ ਪਹੁੰਚ ਜਾਈਦਾ ਕੰਮ ਤੇ। ਆਹ ਵੇਖ ਲਓ ਟਾਈਮ, 5 ਵੱਜ ਚੁੱਕੇ ਆ ਪੂਰੇ। ਆਹ ਨੇੜੇ ਤੇ 5 ਵੱਜ ਕੇ 2 ਮਿੰਟ, 2-3 ਮਿੰਟ ਹੋ ਚੁੱਕੇ ਆ। ਤੇ ਬਾਹਲਾ ਘੈਂਟ ਲੱਗਦਾ ਜਦੋਂ ਸਵੇਰੇ ਸਵੇਰੇ ਇੱਦਾਂ ਉੱਠ ਕੇ ਨਾ ਤੇ ਕੰਮ ਕਾਰ ਟਾਈਮ ਨਾਲ ਕਰਕੇ ਤੇ ਕੰਮ ਨੂੰ ਨਿਕਲ ਜਾਈਦਾ, ਘੈਂਟ ਲੱਗਦਾ ਕੰਮ ਸਾਰਾ। ਤੇ ਬਾਕੀ ਠੀਕ ਆ ਬਈ, ਖੁਰਾਕ ਆਪਣੀ ਹੁਣ ਸ਼ੁਰੂ ਹੋਣ ਲੱਗੀ ਹੈ, ਖਾਣ ਲੱਗੇ ਹਾਂ ਆਪਾਂ। ਤੇ ਬਾਕੀ ਠੀਕ ਆ, ਵਲੌਗ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖੋ। ਬਹੁਤ ਵਧੀਆ ਵਲੌਗ ਬਣਾਈਦਾ, ਬਹੁਤ ਮਿਹਨਤ ਵਾਲਾ ਕੰਮ ਆ ਜਿਹੜਾ ਕਰਦੇ ਆ, ਦਿਹਾੜੀਆਂ ਦਿਹੂੜੀਆਂ ਦਾ, ਠੀਕ ਹੈ। ਦਿਹਾੜੀ ਜਾਈਦਾ ਪੂਰੀ ਮਿਹਨਤ ਕਰਕੇ, ਸਾਰੇ ਬੰਦੇ ਇੱਕੋ ਜਿਹੇ ਲੱਗੇ ਹੋਏ ਆ। 6 ਵਜੇ ਤੋਂ ਲੈ ਕੇ 12 ਵਜੇ ਤੱਕ ਦਾ ਪੂਰਾ ਟਾਈਮ ਹੁੰਦਾ ਵਾ। ਤੇ ਠੀਕ ਆ, ਫਿਰ ਕਰਦੇ ਆ ਵਲੌਗ ਕੰਟੀਨਿਊ, ਦੇਖਦੇ ਰਹੋ ਤੁਸੀਂ। ਚਲੀਏ ਪਹਿਲਾਂ ਚਾਹ ਵੱਲ, ਚਾਹ ਵੱਲ ਵੀ ਗੇੜਾ ਮਾਰੀਏ, ਬਣਦੀ ਪਈ ਆ, ਨਾਲ ਦੀ ਨਾਲ ਆਹ ਖਾਈ ਜਾਈਦਾ ਤੇ ਨਾਲ ਦੀ ਨਾਲ ਚਾਹ ਆਪਣੀ ਬਾਹਰ ਰੱਖੀ ਹੋਈ ਹੈ ਬਣਨੇ। ਤੇ ਬਾਹਰ ਦੇਖ ਸਕਦੇ ਹੋ ਤੁਸੀਂ, ਹਨੇਰਾ ਹਨੇਰਾ, ਜਾਲੀ ਲੱਗੀ ਹੋਈ ਹੈ ਜੀ। ਉਹ ਬਲਬ ਜਗਦਾ ਮੱਛਰਾਂ ਵਾਲਾ, ਦੋ ਬਲਬ ਜਗਦੇ, ਇੱਕ ਪਰੇ ਇੱਕ ਉਰੇ। ਸਵੇਰ ਦਾ ਕੁਝ ਦ੍ਰਿਸ਼ ਇਸ ਤਰ੍ਹਾਂ ਦਾ। ਇੱਧਰ ਤਾਂ ਧੂੰਆਂ ਐਂ ਲੱਗਦਾ ਜਿਵੇਂ ਧੁੰਦ ਆ ਗਈ, ਧੂੰਆਂ ਇੱਥੇ ਅੱਗ ਬਾਲੀ ਲੱਗਦਾ ਮੈਨੂੰ। ਤੇ ਜਵਾਕ ਸੁੱਤੇ ਪਏ ਆ ਤੇ ਆਪਣੀ ਤਿਆਰੀ ਹੋ ਗਈ ਤੇ ਆਪਾਂ ਚਲੀਏ। ਆਉਂਦੇ ਹੋਣੇ ਅੱਗੋਂ ਪਹੁੰਚ, ਮੈਨੂੰ ਲੱਗਦਾ ਨੇੜੇ ਹੀ ਹੋਣੇ ਆ ਇੱਥੇ ਕਿਤੇ, ਆ ਗਏ ਹੋਣੇ। ਤੁਰਨ ਵਾਲਾ ਮੋਟਰਸਾਈਕਲ ਕਹਿਣਾ ਤਾਂ ਦਿਸ ਗਿਆ ਮੈਨੂੰ, ਉਹ ਹੋਵੇ। ਚਲੋ, ਅੱਜ ਤਾਂ ਸਵੇਰੇ ਸਵੇਰੇ ਗਰਮੀ ਬੜੀ ਪਾਈ ਬੈਠਾ।
ਹਾਂ ਬਈ। ਹਾਂ। ਆਹ ਗਾਣਾ ਸਹੀ ਆ।
ਅੱਛਾ, ਹਾਂ।
ਕਿਹਦਾ ਇਹ?
ਪਹੁੰਚ ਗਏ ਆਪਾਂ ਟਿਕਾਣੇ ਤੇ, ਪਹੁੰਚ ਗਏ ਕੱਲ੍ਹ ਵਾਲੀ ਥਾਂ ਜਿੱਥੋਂ ਕੱਲ੍ਹ ਹਟੇ ਸੀ।
ਜਿੱਦਣ ਪਹਿਲੇ ਦਿਨ ਸ਼ੁਰੂ ਕੀਤਾ।
ਅੰਬ ਸਾਡੇ ਅੰਬ ਵਿੱਚੇ ਰਹਿ ਗਏ। ਉਸ ਦਿਨ ਅੰਬ ਖੜ੍ਹੇ ਸੀ ਵਾਹਵਾ, ਪਹਿਲੇ ਦਿਨ ਸ਼ੁਰੂ ਕੀਤਾ ਸੀ, 10-15 ਖੜ੍ਹੇ ਸੀ ਤੇ ਕੱਲ੍ਹ ਰਹਿ ਗਏ ਦੋ ਤਿੰਨ, ਤੇ ਉਹ ਅਸੀਂ ਲਾਹ ਲਏ, ਹੈਗੇ ਕੱਚੇ ਹੀ ਸੀ। ਤੇ ਬਣਾ ਲਓ ਸਰੀਰ ਸਰੂਰ ਤੇ ਲੱਗੀਏ। ਬਾਕੀ ਆਉਣੇ ਆ ਜੇ ਬੰਦੇ ਦੋ ਤਿੰਨ ਮਗਰ ਆ, ਉਹ ਲਿਆਉਣਗੇ ਸਾਰਾ ਸੰਦ ਪੱਤਰ, ਫੇਰ ਲੱਗਾਂਗੇ। ਹੈਂ? ਹਾਂ, ਚਾਹ ਵੀ। ਬਾਕੀ ਆ ਤੁਸੀਂ ਚਲੋ ਵੇਖ ਸਕਦੇ ਜੇ ਭਰਿਆ ਹੋਵੇ ਕਿਤੇ ਤੇ ਨਹਾਉਣ ਨੂੰ ਨਜ਼ਾਰਾ ਵੈਸੇ, ਐਡਾ ਆਉਣਾ ਚਾਹੀਦਾ। ਘੈਂਟ ਆ ਕੰਮ।
ਐਡਾ। ਲੈ ਵੀ ਚਾਹ ਵੇਖ ਲਈਏ ਅਸੀਂ, ਇੱਥੋਂ ਆ ਗਈ ਆ। ਤੇ ਚਾਹ ਚੂਹ ਪੀ ਕੇ ਹੁਣ ਅਸੀਂ ਕੰਮ ਸਟਾਰਟ ਹੀ ਕਰਨਾ ਬਸ। ਫਿਰ ਮਿਲਦੇ ਆਂ ਤੁਹਾਨੂੰ 2 ਕੁ ਘੰਟਿਆਂ ਬਾਅਦ, ਠੀਕ ਐ। ਆਹ ਕਿੱਲੇ ਨੂੰ ਪਾਵਾਂਗੇ ਅੱਜ ਇਸ ਨੂੰ। ਲੈ ਵੀ ਪਾਣੀ ਪੀਣ ਚੱਲੇ ਆਂ ਅਸੀਂ। ਇਹਦੇ ਤਾਂ ਬਹੁਤ ਜ਼ਿਆਦਾ ਘਾਹ ਇਹਦੇ 'ਚ ਤਾਂ। ਆਹ ਕਿੱਲੇ ਚੋਂ ਕੱਢਦੇ ਪਏ, ਇੱਥੇ ਰਹਿ ਗਈਆਂ ਦੋ ਕੁ ਪਾਂਥਾਂ ਹੋਰ। ਇੱਧਰ ਨੂੰ ਆ, ਕਿੱਧਰ ਚੱਲਿਆ ਓਏ? ਅੱਛਾ, ਚੱਲ ਕੋਈ ਨਹੀਂ, ਦਾਤੀਆਂ ਨਾਲੇ ਰੱਖੋ। ਤੇ ਲੱਗਦੇ ਆ ਫਿਰ। ਰਹਿ ਗਿਆ ਆਹੀ ਥਾਂ ਜਿਹੜਾ ਇੱਥੇ ਕਿੰਨੇ 17, ਕਿੰਨੇ ਕਹਿੰਦੇ ਇੱਥੇ ਯਾਰ, ਚੇਤਾ ਇੱਕ ਤਾਂ ਭੁੱਲ ਜਾਂਦਾ। 14 ਕਿੱਲੇ ਇੱਧਰ ਰਹਿ ਗਏ। ਇਹ ਤੋਂ ਬਾਅਦ ਬਸ ਕੰਮ ਫਤਿਹ। ਬਾਕੀ ਦਾ ਜਿਹੜਾ ਰਹਿ ਗਿਆ ਉਹ ਆਪੇ ਇਹਨਾਂ ਕੱਢ ਕੁੱਢ ਲੈਣਾ, ਉਹ ਹਜੇ ਝੋਨਾ ਵੀ ਛੋਟਾ। ਸਫੈਦਾ ਪੂਰਾ ਤਗੜਾ ਖੜਾ। ਕਿੱਡਾ ਮੁੱਢ। ਸਫੈਦਾ ਬਹੁਤ ਤਗੜਾ ਓਏ।
ਤੂੰ ਲਿਆ ਕੇ ਫੜਾਇਆ ਕਰ, ਆਪਾਂ ਸਫੈਦੇ ਦੇ ਸੰਨ੍ਹ ਚ ਫਸਾਉਣੇ।
ਲੈ ਵੀ ਆਹ ਚਲਾਓ ਮੋਟਰ, ਆਹ ਚੱਲਣੀ ਐ। ਇੱਥੋਂ ਪੀਓ।
ਬਹੁਤ ਪੈ ਜਾਣਾ ਇਹਦੇ 'ਚ ਤਾਂ।
ਪਾਣੀ ਪੀਓ ਇੱਥੋਂ।
ਪਾਣੀ ਪੀਓ, ਨਮਾਣੀ ਵਾਲਾ।
ਚੜ੍ਹ ਜਾਣਾ।
ਕਿਹੜਾ?
ਨਮਾਣੀ ਵਾਲਾ।
ਚਲਾਓ ਵੀ।
ਸਾਰਾ ਚੜ੍ਹਾ ਦੇ ਜਿੰਨਾ।
ਚਲਾਓ ਵੀ।
ਚਲਾਓ ਵੀ ਮੋਟਰ।
ਮੋਟਰ ਚਲਾ ਦਿਓ ਭਾਊ।
ਆਹ ਵੇਖੀਂ ਯਾਰ।
ਸੁੱਕ ਜਾਣਾ
ਆਹ ਬਹੁਤ ਵਧੀਆ ਲੱਗੇ ਹੋਏ ਢੱਕਣ ਆ। ਸਿਰਾ ਹੀ ਕੰਮ। ਚਲੋ, ਚਲਾਓ।
ਗੋਰੇ, ਚੱਕ ਕੇ ਲਾ ਕੇ ਵੇਖ। ਲਾ ਕੇ ਵਿਖਾ ਚੱਕ ਕੇ ਵੀਡੀਓ 'ਚ ਕਿਵੇਂ ਲੱਗਦਾ। ਐਂ ਢੱਕਣ ਲੱਗਦਾ, ਲਾ ਕੇ।
ਲਾ ਦੇ, ਚੱਲ ਲਾ ਦਿਓ।
ਪਾਣੀ ਆ ਲੈਣ ਦੇ।
ਪਾਣੀ ਆ ਲੈਣ ਦੇ।
ਆਹ ਨੂੰ ਕੀ ਆ, ਪਾਣੀ ਨੂੰ ਕੀ ਆ?
ਆ ਵੇ।
ਉਹ ਲੱਗ ਗਿਆ। ਉਧਰਲਾ ਖੋਲ੍ਹਣ ਲੱਗਿਆ ਹੁਣ।
ਛੇਤੀ ਮੋਟਰਾਂ ਬੰਦ ਕੀਤੀਆਂ।
ਲਾ ਦੇ ਵੀ ਭਰ ਜੂ। ਹੋ ਗਏ ਪੱਕੇ ਸਾਰੇ? ਠੀਕ ਆ। ਆ ਇੱਥੇ ਡੂੰਘ ਬਹੁਤ ਪੈ ਗਈ, ਹਨਾ? ਚਲੋ ਵੀ ਪੀਓ ਪਾਣੀ ਤੇ ਚਲੋ ਮੁੰਡਿਓ। ਸਾਫ਼ ਆ, ਹੋ ਲੈਣ ਦਿਓ ਪਾਣੀ।
ਡੇਅਰੀ ਦੁੱਧ ਤੋਂ ਚਲਾਉਂਦੇ ਆ।
ਲੈ ਵੀ ਚਲੇ ਦੇ ਕੋਲ ਫੇਰ ਆ ਗਏ ਆ। ਪੱਟਦੇ ਪੱਟਦੇ। ਤੇ ਇੱਥੋਂ ਪਾਣੀ ਪੀਂਦੇ ਆ ਤੇ ਇੱਕ ਖਾਣਾ ਖਾਣ ਤੋਂ ਪਹਿਲਾਂ ਵਾਲੀ ਲੈਂਦੇ ਆ ਗੋਲੀ।
ਗੋਲੀ। ਵੈਗਰਾ।
ਨਹੀਂ ਓਏ।
ਆ ਕੇ ਲੱਗੇ ਖਾਣ ਪਾਣੀ ਪੀ ਕੇ।
ਆਵੇ।
ਠੀਕ ਆ ਨਾ ਬਾਈ? ਤੇ ਅੱਜ ਇੱਕ ਸਾਡਾ ਆਇਆ ਨਹੀਂ ਠੇਕੇਦਾਰ।
ਠੇਕੇਦਾਰ ਨਹੀਂ ਆਇਆ, ਉਹ ਥੋੜ੍ਹਾ ਹੋ ਗਿਆ ਢਿੱਲਾ।
ਢਿੱਲਾ ਨਹੀਂ, ਉਹਦੇ ਹੋ ਗਈ ਫੈਂਸ ਨਹੀਂ।
ਉਹ ਵੀ ਕੱਛ 'ਚ।
ਪਾਉਂਦਾ ਸੀ ਰੇਹ।
ਕਸੂਤੇ ਥਾਂ ਹੋ ਗਈ ਤਾਂ ਕਰਕੇ।
ਹੰਭ ਗਿਆ ਵਾ।
ਸ਼ਾਮ ਨੂੰ ਪਾਉਂਦਾ ਸੀ ਯੂਰੀਆ।
ਹਾਂ।
ਉਹਦੇ ਕਰਕੇ ਹੋ ਗਿਆ ਕੰਮ ਖਰਾਬ। ਆਇਆ ਸੀ ਇੱਥੇ ਵੈਸੇ ਸਾਡੇ ਕੋਲ, ਗੇੜਾ ਗੂੜਾ ਕੱਢ ਕੇ ਗਿਆ ਸੀ, ਸਾਡਾ ਪਤਾ ਸੁਰ ਲੈਣ ਆਇਆ ਸੀ।
ਮੈਂ ਤਾਂ ਦੂਜੇ ਤੋਂ ਕਰਾ ਲਿਆ ਸੀਗਾ, ਉਦੋਂ ਹੀ ਬਹਿ ਗਈ। ਮਾੜੀ ਜਿਹੀ ਹੋਈ ਸੀਗੀ ਇੱਕ ਦਿਨ। ਦੂਜੇ ਨੇ ਉਦੋਂ ਹੀ ਲੂਣ ਜਿਹਾ ਮੰਗਾਇਆ ਮੇਥੋਂ, ਮੈਂ ਲੈ ਗਿਆ।
ਭਾਈ ਆ ਜਾਓ, ਆ ਜਾਓ, ਰੋਟੀ ਆ ਗਈ। ਮਾਲਕ ਰੋਟੀ ਲੈ ਆਇਆ, ਉਹ ਬੰਦੇ ਚੱਲੇ ਖਾਣ ਰੋਟੀ। ਪਾਣੀ ਤਾਂ ਨਹੀਂ ਪੀਣਾ? ਪਾਣੀ, ਪਾਣੀ ਤਾਂ ਨਹੀਂ ਪੀਣਾ? ਗਲਾਸ ਰੱਖ ਦੇਣਾ ਫਿਰ।
ਨਹੀਂ।
ਚਲੋ ਫਿਰ, ਚਲੋ ਆ ਜਾਓ। ਰੋਟੀ ਖਾਓ। ਆਹੋ, ਰੋਟੀ ਆਵੇ ਪਈਆਂ, ਰੱਖ ਦੇ ਭਾਈ ਤਗੜੇ ਤਗੜੇ ਲੋਕਾਂ ਦੀਆਂ ਇਹੀ ਤਾਂ ਨਿਸ਼ਾਨੀਆਂ ਹੁੰਦੀਆਂ, ਵੱਟਾਂ ਵੁੱਟਾਂ ਚੌੜੀਆਂ ਤਾਂ ਹੀ ਰੱਖਦੇ।
ਇੱਥੇ ਰੱਖ ਦੇਣੀਆਂ। ਯਾਰ ਸਾਰੀਆਂ। ਉਧਰੋਂ ਹੀ ਲੱਗ ਜਾ।
ਜਿਹਦੇ ਕੋਲ ਹੈਗੀ ਅੱਧਾ ਅੱਧਾ ਕਿੱਲਾ, 2-2 ਕਿੱਲੇ, ਉਹ ਤਾਂ ਮਸਾਂ ਤੁਰਨ ਨੂੰ ਵੱਟ, ਮਸਾਂ ਤੁਰਨ ਨੂੰ ਵੱਟ ਹੁੰਦੀ ਆ ਉਹ ਤਾਂ।
ਤੁਰਨ ਨੂੰ ਨਹੀਂ ਛੱਡਦੇ ਹੁਣ ਤਾਂ ਪਾਣੀ ਦੀ।
ਤੇ ਚੌੜੀਆਂ, ਭਾਵੇਂ ਮੋਟਰਸਾਈਕਲ ਲੰਘਾ ਲਓ ਇਹਦੇ ਤੋਂ।
ਹਾਂ, ਸਿੱਧੀ ਸਿੱਧੀ ਵੱਟ ਆ, ਭਾਵੇਂ ਭੈਣ ਮੋਟਰਸਾਈਕਲ ਲਈ ਜਾ।
ਚਲੋ ਖਾਈਏ ਰੋਟੀ ਤੇ ਆਈਏ ਫੇਰ ਦੁਬਾਰਾ।
ਪਤਾ ਯਾਰ ਐਵੇਂ ਇਹਨਾਂ ਤੁਰ ਕੇ ਮੁੜ ਉਰੇ ਤੇ ਦਹੀਂ ਬੰਡਲਾ।
ਰੋਟੀ ਖਾ ਲਈ ਆ ਅਸੀਂ। ਤੇ ਹੁਣ ਵੀਡੀਓ ਬਣਾ ਕੇ ਚਾਚੇ ਹੋਣੀ ਲੱਗੇ ਆ ਬੀੜੀਆਂ ਪੀਣ। ਤੇ ਗੋਰਾ ਵੀ ਲੱਗਾ ਬੀੜੀਆਂ ਪੀਣ। ਤੇ ਬਾਈ ਤੇ ਮੈਂ ਤੇ ਬਾਈ ਫਰੀ ਆ ਨਦੇ ਵੱਲੋਂ। ਠੀਕ ਆ ਬਾਈ।
ਤੇ ਗਰਮੀ ਕੱਢੀ ਆਉਂਦੀ ਚਿੱਬ ਪੂਰੇ।
ਪੂਰੇ।
ਬਹੁਤ ਅੱਜ ਤਾਂ ਨਾ, ਅੱਜ ਸਵੇਰੇ ਮੌਸਮ ਨਹੀਂ ਠੰਡਾ ਹੋਇਆ, ਇਸ ਕਰਕੇ ਗਰਮੀ ਜ਼ਿਆਦਾ ਸ਼ੁਰੂ ਹੋ ਗਈ ਟਾਈਮ ਨਾਲ। ਨਹੀਂ ਤਾਂ 10 ਕੁ ਵਜੇ ਤੋਂ ਬਾਅਦ ਕਰੇੜਾ ਚੜ੍ਹਦਾ ਹੁੰਦਾ ਗਰਮੀ ਵਾਲਾ ਪੂਰਾ। ਤੇ ਬਾਕੀ ਹੁਣ ਬੈਠਦੇ ਆਂ ਇੱਥੇ, ਰੋਟੀ ਰੂਟੀ ਖਾ ਲਈ ਆ, ਇੱਥੇ ਘੰਟਾ ਦੋ ਆਰਾਮ ਕਰਦੇ ਆਂ। ਤੇ ਫੇਰ ਜਾਵਾਂਗੇ ਆਪਾਂ
ਕੋਠੇ ਤੇ।
ਅੱਜ ਫੇਰ ਮੈਂ ਕਿਹਾ ਰਾਤ ਨੂੰ ਹੱਥ ਮਾਰਨਾ ਸ਼ਾਮ ਨੂੰ।
ਚਾਚਾ ਬੈਠਾ ਬੀੜੀ ਪੀ ਜਾਂਦਾ। ਉਹ ਪੁੱਛੇ ਵੀ ਕਿੱਥੋਂ ਕਰਾ ਕੇ ਆਵਾਂ।
ਲੈ ਵੀ ਬਾਬੇ ਆ ਗਏ ਉਹ ਬੰਦੇ ਚ।
ਬਾਬਾ ਖੇਤਰਪਾਲ ਖੇਡਦਾ।
ਤੂੰ ਵੀ ਦੱਸੀ ਜਾਂਦਾ।
ਕੋਈ ਬੰਦਾ ਉਹ ਆਪਦੇ ਘਰ ਵਾਸਤੇ ਆਇਆ ਵੀ ਆਵੇ ਸਾਹਮਣੇ ਇੱਥੇ।
ਚੱਲ ਵੀ ਚਾਚਾ।
ਕਾਹਦੀ ਤੂੰ?
ਯਾ।
ਹੱਥ ਨੇੜੇ
ਚੱਲ ਹੋ ਜਾ ਨੇੜੇ।
ਆ ਜਾਓ ਬਈ, ਆ ਜਾਓ।
ਜਾ ਚਾਚਾ ਜਾ।
ਬੈਠ।
ਮੈਨੂੰ ਜਵਾਬ ਨਹੀਂ ਆਉਣਾ ਮੂਹਰੇ।
ਨਹੀਂ, ਚਾਚੇ ਨੂੰ ਨਹੀਂ ਭੇਜਣਾ।
ਲੈ, ਬੈਠੋਗਾ ਤਾਂ ਤਾਂ ਹੀ ਚੱਲ।
ਪਾਲੀ ਬੈਠ। ਤੂੰ ਬੈਠ।
ਨਹੀਂ, ਮੈਨੂੰ ਜਵਾਬ ਨਹੀਂ ਆਉਣਾ ਗਾ।
ਕਿਉਂ?
ਜਾ ਯਾਰ।
ਮੈਂ ਦੱਸੀ ਆਊਂਗਾ ਮਗਰ।
ਮੈਥੋਂ ਕੋਈ ਗਲਤ
ਉਹ ਮੈਂ ਮਗਰ ਦੱਸੀ ਆਊਂਗਾ।
ਚਲੋ।
ਨਹੀਂ ਯਾਰ।
ਉਹ ਬੈਠ ਤਾਂ ਸਹੀ।
ਉਹ ਸੁੱਖਾ ਬੈਠਾ, ਚੱਲ ਉਹਨੂੰ ਪੁੱਛ।
ਦੱਸ ਬਈ ਬਾਬਾ।
ਚੱਲ ਵੀ ਸੁੱਖਿਆ।
ਦੱਸੋ।
ਉਹ ਆ ਗਿਆ, ਚੱਲ।
ਅੱਛਾ ਬੱਚਾ, ਤੇਰੇ ਗਿੱਟੇ ਤੇ ਸੱਟ ਵੱਜੀ ਸੀ?
ਸਿਗਰਟ ਭਰ ਕੇ ਹਾਂ, ਵੱਜੀ ਬਾਬਾ, ਵੱਜੀ।
ਵੱਜੀ ਆ, ਹਜੇ ਪੂਰਾ ਠੀਕ ਨਹੀਂ ਹੋਇਆ?
ਨਹੀਂ ਹੋਇਆ। ਠੀਕ ਆ ਬਾਬਾ, ਸੱਤ ਵਚਨ।
ਆ ਥੋੜੇ ਜਿਹੇ ਦਿਨ ਹੋ ਗਏ, ਗੱਡੀ ਵੀ ਲਈ ਆ ਤੁਸੀਂ?
ਹਾਂ, ਸੱਤ ਵਚਨ ਬਾਬਾ ਜੀ।
ਫਸਲ ਵੱਢੀ ਪਈ ਆ ਘਰੇ ਥੋੜੀ ਜਿਹੀ, ਵਿਕਦੀ ਨਹੀਂ ਹੈ ਨਾ?
ਨਹੀਂ, ਵਿਕਦੀ ਵਾਧੂ।
ਵਿਕ ਗਈ?
ਵਿਕਦੀ, ਵਿਕਦੀ। ਨਜ਼ਾਰੇ ਫਸਲ ਦੇ।
ਜੋਤਾਂ ਕਿਹੜੀਆਂ ਕਿਹਦੀਆਂ ਲਾਉਂਦੇ ਆ?
ਜੋਤਾਂ ਹੀ ਲਾਲਾ ਵਾਲੇ ਦੀਆਂ।
ਪੰਜ ਜੋਤਾਂ ਲਾਇਆ ਕਰੋ।
ਦੋ।
ਪੰਜ ਨਹੀਂ ਲਾਉਂਦੇ ਚਿਰਾਗ?
ਬਾਬਾ, ਦੋ ਲਾਉਂਦੇ, ਦੋ। ਜੋੜਾ।
ਚਲੋ ਠੀਕ ਆ, ਪਰ ਮੰਨੋ ਢੰਗ ਨਾਲ। ਤੁਹਾਡੇ ਫੱਕਰ ਕਿਹੜਾ ਵਾ?
ਉਹ ਹੈਗਾ ਸਾਡਾ।
ਬੁੜ੍ਹਾ ਇੰਨਾ ਵੱਡਾ।
ਹੈਗਾ ਨਾ?
ਹੈਗਾ, ਮੋੜ ਤੇ ਹੀ ਘਰ ਵਾੜਦਿਆਂ ਸਾਰ ਪਹਿਲਾਂ ਉਹਦੀ ਮੱਟੀ ਜਾਂਦੀ।
ਕੀ ਦਿੰਦੇ ਹੁੰਦੇ ਉਹਦਾ?
ਬੱਕਰੀ।
ਹਾਂ, ਉਹਦੀ ਬਾਬਾ ਜੀ ਅਸੀਂ ਦੇਗ ਬਣਾ ਕੇ ਦਿੰਦੇ ਆ।
ਉਹਦੀ ਬੱਕਰੀ ਦਿੰਦੇ ਬਾਬਾ ਇਹ।
ਤੇ ਲੀੜੇ ਕੱਪੜੇ ਦਿੰਦੇ।
ਕੰਘਾ ਸਾਫਾ ਦਿੰਦੇ ਹੁੰਦੇ ਨਾਲ?
ਨਹੀਂ, ਕਛਹਿਰਾ ਤੇ ਉਹ ਦੂਜਾ।
ਜੁੱਤੀ?
ਜੁੱਤੀ, ਕੰਘਾ, ਸਾਫਾ, ਸਾਰਾ ਕੁਝ।
ਅੰਡਰਵੀਅਰ ਦਿੰਦੇ ਨਾਲ।
ਪੰਜ ਕੱਪੜੇ।
ਪੰਜ ਕੱਪੜੇ, ਠੀਕ ਆ। ਚਲੋ ਕੋਈ ਨਹੀਂ, ਭਲਾ ਕਰੂਗਾ ਮਹਾਰਾਜ। ਪੀਰਾਂ ਦੀਆਂ ਜੋਤਾਂ ਲਾਇਆ ਕਰ।
ਬਾਬੇ ਦੇ ਆਪਦੇ ਖੂਨ ਨਿਕਲੀ ਜਾਂਦਾ ਮਗਰ।
ਬਾਬਾ ਤੇਰੀ ਕਿਵੇਂ ਲਾ।
ਲੈ ਵੀ, ਘੱਟੋ ਘੱਟ 3 ਕਿੱਲਿਆਂ ਚੋਂ ਨਾ ਘਾਹ ਚੱਕਿਆ, ਤਸੱਲੀ ਹੋ ਗਈ। ਵਿੱਚ ਭਾਰ ਚੱਕ ਕੇ ਲੰਘਣਾ ਬਹੁਤ ਔਖਾ। ਐਂ ਸਾਹ ਚੜ੍ਹ ਗਿਆ ਜਿਵੇਂ ਬਹੁਤ ਤੇਜ਼ ਦੌੜ ਲਾਈ ਹੁੰਦੀ ਆ, ਤੁਰਿਆ ਹੀ ਨਹੀਂ ਜਾਂਦਾ। ਖੋਭਾ ਬਾਹਲਾ। ਇੱਥੋਂ ਤੱਕ, ਇੱਥੋਂ ਮੁੜਨ ਗਿਆ ਵੇ, ਇੱਥੋਂ ਤੱਕ ਇੱਧਰ ਇੱਧਰ ਚੱਕ ਲਿਆ ਸਾਰਾ, ਵਿੱਚੋਂ ਘਾਹ ਵੀ ਚੱਕਤਾ ਤੇ ਗਡਾਈ ਵੀ ਕਰਤੀ ਉਹ ਸਾਹਮਣੇ ਵਾਲੀ ਮੋਟਰ ਤੇ, ਆ ਇੱਧਰੋਂ ਅਗਲੀ ਤੇ। ਆ ਚੱਲੇ ਚਾਹ ਤੇ ਨੇੜੇ ਚੱਲੀਏ ਇਹਨਾਂ ਦੇ।
ਫੇਰ ਵੀ ਇਹ ਵੇਖਣਾ ਪੈਂਦਾ, ਚਾਰ ਚੁਫੇਰੇ ਗਾਲਾਂ ਤਾਂ ਨਹੀਂ ਰਹਿ ਗਈ।
ਹਾਂ, ਹੁਣ ਆਹ ਵੱਟ ਤੋਂ ਇੱਧਰ ਇੱਧਰ ਆਪਾਂ ਜਾਣਾ ਤੇ ਚਾਹ ਪੀਣ ਲੱਗੇ ਆਂ ਪਹਿਲਾਂ। ਚੱਲ ਵੀ ਪੀਏ ਠੰਡਾ ਠੰਡਾ ਪਾਣੀ ਤੇ ਪਾਣੀ ਵਿੱਚ ਇੱਥੇ ਆ ਠੰਡਾ ਠੰਡਾ ਪਾਣੀ, ਥਕਾਵਟ ਸਾਰੀ ਦੂਰ ਹੋ ਜਾਂਦੀ ਜਦੋਂ ਪਾਣੀ ਠੰਡੇ 'ਚ ਵੜ ਜਾਈਏ।
ਬਾਕੀ اک گل ہور آ، ਠੰਡੇ ਪਾਣੀ ਵਿੱਚ ਵੜਨ ਦਾ ਨਾ ਫਾਇਦਾ ਕੋਈ ਨਹੀਂ, ਗਰਮ ਗਰਮ ਆ ਕੇ ਠੰਡੇ 'ਚ ਵੜਨਾ, ਬਿਮਾਰ ਹੋਵਾਂਗੇ। ਤੇ ਬਾਕੀ ਵੈਸੇ ਹੋ ਗਏ 10 ਦਿਨ, ਅਜੇ ਤਾਂ ਨਹੀਂ ਹੋਏ। ਤੇ ਚਾਹ ਪੀਨੇ ਆਂ ਤੇ ਜਾਨੇ, ਫਿਰ ਗਰਮ ਹੋ ਜਾਣਾ। ਇਹ ਲਹਿਰ ਕਹਿੰਦਾ ਮੈਂ ਕਢਾਉਣੀ ਐ ਏਦਾਂ ਈ, ਇਹ ਏਦਾਂ ਈ ਰਹਿੰਦਾ। ਪਾ ਦੇ ਚਾਹ, ਪਾ ਦੇ, ਪਾ ਦੇ ਚਾਹ।
ਗੋਲੀ ਖਾ ਕੇ ਚਾਹ ਪੀਣੀ ਆ।
ਚੱਕੋ ਵੀ, ਪਾਓ ਚਾਹ।
ਮੂੰਹ ਸਿੱਧਾ ਰੱਖੋ ਓਏ।
ਚਾਹ ਦਾ ਭੰਡਾਰਾ, ਚਾਹ ਦਾ ਭੰਡਾਰਾ ਛਕਣ ਲੱਗੇ ਆਂ। 12 ਵਜੇ ਵਾਲੀ ਚਾਹ। ਤੇ ਠੀਕ
ਸਾਰੇ ਗਲਾਸਾਂ 'ਚ ਨਾ ਭੁੰਨ ਦੀ।
ਕੰਮ।
ਅੱਜ ਚਾਹ ਸਵਾਦ ਜਿਹੀ ਲੱਗਦੀ ਐ।
ਆ ਜੰਮੂ ਵਾਲਾ ਟਾਹਣ ਈ ਤੋੜਿਆ ਪਿਆ। ਓਏ, ਇਹਦੇ ਤੇ ਖੜੇ ਜੰਮੂ ਵਾਲੇ, ਉੱਤੇ ਤਾਂ ਮੁੱਕ ਗਏ।
ਹਾਂ।
ਆ ਵੇ ਚਾਹ। ਇਹ ਬਾਈ ਗੋਰੇ ਨੇ ਪਾ ਦਿੱਤੀ ਏ ਚਾਹ, ਹੁਣ ਅਸੀਂ ਪੀਨੇ ਆਂ ਚਾਹ। ਹਾਂ। ਕੋਈ ਕੰਮ। ਲੈ ਵੀ ਚਾਹ ਚੂ ਪੀ ਲਈ ਆ ਤੇ ਜਿਹੜਾ ਥੋੜ੍ਹਾ ਟਾਈਮ ਰਹਿੰਦਾ ਉਹ ਲਾਈਏ ਤੇ ਫਿਰ ਚੱਲੀਏ ਘਰਾਂ ਨੂੰ। ਪੀ ਲਈ ਸਾਰਿਆਂ ਨੇ ਚਾਹ, ਆਵੇ ਬੈਠੇ ਆ ਵਿਹਲੇ ਹੋ ਕੇ ਪੀ ਪੂ ਕੇ। ਤੇ ਆਹ ਨਾਲ ਦੇ ਕਿੱਲੇ ਜਿਹੜਾ ਸਫੈਦਾ ਲੱਗਾ, ਇੱਥੋਂ ਈ ਫੜ ਲਈਏ ਕਿੱਲਾ।
ਹੁਣ ਤਾਂ ਬਹੁਤ ਟਾਈਮ ਬਹਿ ਗਏ ਆ। ਹੈਂ? ਹੁਣ ਤਾਂ ਲੱਤਾਂ 'ਚ ਲੱਤਾਂ ਮਾਰੋ। ਚਾਚਾ ਲੱਤਾਂ ਚੱਕੋ। ਗੋਰੇ ਦੇ ਉੱਤੇ ਆ। ਹੱਥ ਕੇ ਉੱਤੇ। ਚਾਚਾ ਲੱਤਾਂ ਮਾਰੋ। ਇੱਧਰ ਧਾਰ ਥੱਲੇ ਕਰ ਦਿੱਤੀ ਓਏ।
ਬਸ
ਪਾਣੀ ਪਿਆਓ। ਧਾਰ ਥੱਲੇ ਕਰਕੇ ਪਾਣੀ ਪਿਆਓ।
ਓਏ ਓਥੇ ਲਾਵਾਂਗੇ ਵੀਰੇ। ਚੱਕ ਕੇ ਵਿੱਚ ਮਾਰਨਾ ਤਾਂ ਫੜ ਕੇ।
ਨਹੀਂ, ਸੱਟ ਵੱਜ ਜਾਣੀ, ਸੱਟ। ਆ ਵੀ ਮੁੰਡਿਆਂ ਨੇ ਪੂਰਾ fun shun ਕੀਤਾ, ਜੋਤਾ ਲਾ ਕੇ ਦਿਹਾੜੀ ਅੱਧੀ ਪੂਰੀ ਕਰਕੇ ਪੂਰਾ fun shun ਕੀਤਾ ਇੱਥੇ, ਨਜ਼ਾਰਾ ਆ ਗਿਆ ਨਹਾ ਕੇ।
ਨਹਾ ਕੇ ਨਜ਼ਾਰਾ।
ਤੇ ਹੁਣ ਚੱਲੋ ਫਿਰ ਪਿੰਡ ਨੂੰ।
ਓਏ, ਵੀਡੀਓ ਬਣਦੀ ਆ, ਚੁੰਨੀ ਭੈਣ ਚੋਦਾ ਬੰਨ੍ਹੀ ਫਿਰਦਾ ਕੱਲੀ।
ਚਲੋ ਵੀ ਚੱਲੀਏ। ਲੈ ਵੀ, ਹੈ ਤਾਂ ਗਰਮੀ ਬਹੁਤ ਸੀ, ਪਰ ਹੁਣ ਅਸੀਂ ਠੰਡੇ ਠੰਡੇ ਹੋ ਕੇ ਚੱਲੇ ਆਂ। ਇੱਕ ਨਾ ਵੀਡੀਓ ਥੋੜ੍ਹਾ ਜਿਹਾ ਨਾ ਮਾੜੇ ਕਾਲਾ ਹਨੇਰਾ ਜਿਹਾ ਆਊਗਾ, ਕਿਉਂਕਿ ਨਾ ਕੈਮਰਾ ਕੋਈ ਇੱਕ ਫੜਨ ਵਾਲਾ ਹੁੰਦਾ, ਫੇਰ ਵਧੀਆ ਬਣ ਗਈ ਸੀ। ਚਲੋ ਕੋਈ ਨਹੀਂ, ਠੀਕ ਆ, ਹੁਣ ਪਹੁੰਚੀਏ ਟਾਈਮ ਨਾਲ।
ਆਪਾਂ ਨਹਾ ਨੂਹ ਲਿਆ ਵਾ ਤੇ ਖਾਂਦੇ ਹਾਂ ਹੁਣ ਰੋਟੀ, ਸਬਜ਼ੀ ਕੱਢ ਲੈਂਦੀ ਆ। ਆਹ ਪਈਆਂ ਰੋਟੀਆਂ ਤੇ ਇੱਧਰੋਂ ਨਾ ਚੜ੍ਹਦੇ ਵਾਲੇ ਪਾਸੋਂ ਬੱਦਲ ਜਿਹਾ ਹੋ ਗਿਆ ਵਾ, ਬੋਲਦਾ ਵੀ ਸੀ ਜਦੋਂ ਆਏ ਆ ਨਾ ਘਰੇ, ਤੇ ਇੱਧਰੋਂ ਐਂ ਨੀਲਾ ਨੀਲਾ ਜਿਹਾ ਹੈਗਾ, ਜਿਵੇਂ ਇੱਧਰ ਨਾ ਮੀਂਹ ਪੈਂਦਾ ਪਿਆ ਹੋਵੇ। ਤੇ ਹੈਗਾ ਇੱਧਰਲੇ ਇਲਾਕੇ, ਇੱਧਰੋਂ ਹੀ ਆ, ਕੋਈ ਪਤਾ ਨਹੀਂ ਆ ਜਾਵੇ। ਤੇ ਬਾਕੀ ਆਪਾਂ ਰੋਟੀ ਰੂਟੀ ਖਾ ਕੇ ਤੇ ਕਰਦੇ ਆਂ ਰੈਸਟ। ਕੂਲਰ 'ਚ ਪਾਣੀ ਪਾ ਤਾ ਵਾ, ਮੰਜੇ ਲਾ ਤੇ ਆ ਤੇ ਕਰਦੇ ਆਂ ਰੈਸਟ, ਫਿਰ ਰੋਟੀ ਖਾ ਲਈਏ, ਫਿਰ ਉਸ ਤੋਂ ਬਾਅਦ ਬਣਾਵਾਂਗੇ ਚਾਹ ਚੂਹ ਹੋਰ ਥੋੜ੍ਹੇ ਟਾਈਮ ਤੱਕ, ਘੰਟੇ ਡੇਢ ਤੱਕ। ਤੇ ਠੀਕ ਆ ਫਿਰ, ਓਕੇ। ਬਾਕੀ ਉਡੀਕ ਕਰਦੇ ਆਂ ਜੀ, ਕੀ ਪਤਾ ਆ ਹੀ ਜਾਵੇ, ਠੰਡਾ ਠੰਡਾ ਕਰ ਦੇਵੇ। ਲਓ ਵੀ, ਚੱਲ ਪਈ ਹਵਾ ਠੰਡੀ ਠੰਡੀ। ਹਾਂ, ਹੋਵੇ।